ਸਵੇਰ ਦੀ ਸੈਰ ਦੀ ਠੰਡੀ ਠੰਡੀ ਕੂਲ ਕੂਲ ਹਵਾ, ਤਾਜ਼ੀ ਤਾਜ਼ੀ ਹਵਾ, ਦਰਖਤ ਕਿੱਦਾਂ ਹੁਲਾਰੇ ਮਾਰਦੇ ਆ। ਇਹ ਨੈਚੁਰਲ ਹਵਾ, ਕੋਈ ਕੂਲਰ ਦੀ ਹਵਾ ਨਹੀਂ, ਕੋਈ ਏਸੀ ਦੀ ਹਵਾ ਨਹੀਂ। ਇਹ ਸਰੀਰ ਨੂੰ ਬਹੁਤ ਲਾਭਦਾਇਕ ਹਵਾ, ਤਾਜ਼ੀ ਤਾਜ਼ੀ ਹਵਾ। ਤੁਸੀਂ ਇੱਕ ਵਾਰੀ ਸਵੇਰੇ ਤੜਕੇ ਸਵੇਰ ਦੀ ਸੈਰ ਕਰਕੇ ਦੇਖੋ, ਕਿੰਨਾ ਆਨੰਦ ਮਿਲਦਾ ਸਰੀਰ ਨੂੰ। ਸਰੀਰ ਦੀ ਤੰਦਰੁਸਤੀ ਲਈ ਇਹ ਤਾਜ਼ੀ ਤਾਜ਼ੀ ਹਵਾ ਬਹੁਤ ਹੀ ਲਾਭਦਾਇਕ ਆ। ਪਿੰਡਾਂ 'ਚ ਬਣੀਆਂ ਮੋਟਰਾਂ, ਖੇਤਾਂ ਦੀਆਂ ਮੋਟਰਾਂ, ਇਹ ਸਵੇਰ ਦੀ ਸੈਰ ਨੂੰ ਬਹੁਤ ਮਜ਼ੇਦਾਰ ਬਣਾਉਂਦੀਆਂ ਨੇ। ਪੰਛੀਆਂ ਦੀ ਚੀਂ ਚੀਂ, ਚਿੜੀਆਂ ਦੀ ਚੀਂ ਚੀਂ, ਕੋਇਲ ਦੀ ਆਵਾਜ਼ ਬਹੁਤ ਆਨੰਦ ਦਿੰਦੀਆਂ ਨੇ ਸਵੇਰੇ ਸਵੇਰੇ ਪੰਛੀਆਂ ਦੀਆਂ ਆਵਾਜ਼ਾਂ। ਇਹ ਖੂਹ ਵਾਲੀ ਮੋਟਰ ਆ ਜੀ। ਸਵੇਰੇ ਸਾਝਰੇ ਸੈਰ ਤੇ ਨਿਕਲਿਆ ਕਰੋ ਤੇ ਸਵੇਰ ਦੀ ਜਿਹੜੀ ਤਾਜ਼ੀ ਤਾਜ਼ੀ ਹਵਾ, ਠੰਡੀ ਠੰਡੀ, ਸਰੀਰ ਨੂੰ ਬਹੁਤ ਲਾਭਦਾਇਕ ਦਿੰਦੀ ਆ। ਮੋਟਰਾਂ ਚੱਲਦੀਆਂ, ਠੰਡਾ ਠੰਡਾ ਪਾਣੀ। ਆਹ ਦੇਖੋ, ਆਹ ਤਾਂ ਮੋਟਰ ਅਜੇ ਹੁਣੇ ਹੀ ਥੋੜ੍ਹੀ ਦੇਰ ਪਹਿਲਾਂ ਹੀ ਬੰਦ ਹੋਈ ਆ, ਕਿਉਂਕਿ ਆਹ ਪਾਣੀ ਦੇ ਵਿੱਚ ਕੁਛ ਵੀ ਪਿਆ ਨਹੀਂ ਹੋਇਆ, ਥੋੜ੍ਹੀ ਦੇਰ ਪਹਿਲਾਂ ਹੀ ਬੰਦ ਹੋਈ ਹੋਊਗੀ। ਮੱਕੀ ਲੱਗੀ ਹੋਈ ਆ, ਖਾਲ ਬਣੇ ਹੋਏ ਨੇ। ਸਾਡੀ ਵੀਡੀਓ ਦੇਖ ਕੇ ਜਿਹੜੇ NRI ਵੀਰ ਨੇ, ਪੰਜਾਬੀ ਪੰਜਾਬ ਛੱਡ ਕੇ ਗਿਆਂ ਨੂੰ ਜਿਹੜੇ ਮਿਹਨਤਾਂ ਕਰਨ ਗਏ ਹੋਏ ਨੇ, ਉਹਨਾਂ ਨੂੰ ਆਹ ਸਾਡੀ ਵੀਡੀਓ ਦੇਖ ਕੇ ਆਪਣੀ ਮੋਟਰ ਯਾਦ ਆ ਗਈ ਹੋਣੀ ਆ ਪਿੰਡਾਂ ਵਾਲੀ। ਸਵੇਰੇ ਉੱਠ ਕੇ ਸੈਰ ਕਰਿਆ ਕਰੋ ਜੀ। ਤਾਜ਼ੀ ਤਾਜ਼ੀ ਜਿਹੜੀ ਸਵੇਰ ਦੀ ਹਵਾ, ਉਹਦੇ ਵਰਗੀ ਕੋਈ ਰੀਸ ਨਹੀਂ ਜੀ।
ਹੁਣ ਅਸੀਂ ਰੋਜ਼ ਸੈਰ ਕਰਨ ਜਾਂਦੇ ਹਾਂ, ਤਾਜ਼ੀ ਤਾਜ਼ੀ ਹਵਾ, ਜਦੋਂ ਦਰਖਤ ਹਿਲਦੇ ਨੇ। ਆਹ ਦੇਖੋ, ਦਰਖਤ ਹਵਾ ਦੇ ਨਾਲ ਕਿਵੇਂ ਹਿਲਦੇ ਆ, ਆਹ ਦੇਖ ਲਓ ਤੁਸੀਂ। ਤੇ ਉਹ ਸਰੀਰ ਨੂੰ ਬਹੁਤ ਵਧੀਆ ਲੱਗਦਾ, ਬਹੁਤ ਆਨੰਦ ਮਿਲਦਾ। ਆਹ ਪੰਛੀਆਂ ਦੀਆਂ ਆਵਾਜ਼ਾਂ ਤੁਹਾਨੂੰ ਸੁਣਨ ਨੂੰ ਮਿਲਦੀਆਂ ਹੋਣਗੀਆਂ। ਆਹ ਦੇਖੋ ਪੰਛੀਆਂ ਦੀਆਂ ਆਵਾਜ਼ਾਂ। ਤੇ ਅੱਜ ਇੱਧਰ ਨੂੰ ਚੱਲਦੇ ਹਾਂ ਥੋੜ੍ਹਾ ਜਿਹਾ। ਦੇਖੋ ਸੜਕਾਂ ਤੇ ਲੱਗੇ ਪੌਦੇ, ਪੌਦਿਆਂ ਦੀ ਹਰਿਆਵਲੀ ਮੌਸਮ ਨੂੰ ਬਹੁਤ ਸਾਫ਼ ਸੁਥਰਾ ਬਣਾਉਂਦੀ ਆ। ਉਹ ਸੜਕਾਂ ਦੇ ਆਲੇ ਦੁਆਲੇ ਪੌਦੇ ਲਾਇਆ ਕਰੋ, ਘਰੇ ਪੌਦੇ ਲਾਇਆ ਕਰੋ, ਆਪਣੀਆਂ ਗਲੀਆਂ 'ਚ ਜਿੱਥੇ ਜਗ੍ਹਾ ਉੱਥੇ ਵੀ ਪੌਦੇ ਲਾਓ, ਤਾਂ ਕਿ ਇਹ ਜਿਹੜੀ ਆਸਮਾਨੀ ਹਵਾ ਹੋਰ ਵੀ ਸਾਫ਼ ਸੁਥਰੀ ਹਵਾ ਬਣੇ ਦਰਖਤਾਂ ਦੇ ਨਾਲ। ਆਹ ਦੇਖੋ ਖਾਲ, ਪਾਣੀ ਪਾਣੀ ਲੱਗਾ ਹੋਇਆ ਮੱਕੀ ਨੂੰ। ਇੱਧਰ ਵੀ ਮੱਕੀ ਖੜ੍ਹੀ ਆ, ਇੱਧਰ ਵੀ ਮੱਕੀ ਖੜ੍ਹੀ ਆ। ਤੇ ਆਹ ਸੜਕ ਦੇ ਆਲੇ ਦੁਆਲੇ ਪੌਦੇ ਲਾਏ ਹੋਏ ਆ। ਆਹ ਨਿੰਮ ਦਾ ਪੌਦਾ ਖੜ੍ਹਾ ਆ, ਹੋਰ ਕੋਈ ਫੁੱਲ ਬੂਟਾ ਹੈਗਾ। ਤੇ ਕਾਫੀ ਬਹੁਤ ਸੋਹਣੇ ਸੜਕਾਂ ਤੇ ਲੱਗੇ ਪੌਦੇ ਹਰਿਆਵਲੀ ਦਿੰਦੇ ਆ ਨਾ ਜਦੋਂ, ਤੇ ਬਹੁਤ ਹੀ। ਆਹ ਟਾਹਲੀ ਦਾ ਪੌਦਾ ਲੱਗਿਆ ਹੋਇਆ, ਟਾਹਲੀ ਆ। ਤੇ ਬਹੁਤ ਹੀ ਜਦੋਂ ਆਹ ਦੇਖੋ, ਜਦੋਂ ਹਿਲਦੇ ਆ ਨਾ ਹਵਾ ਨਾਲ, ਸਵੇਰ ਦੀ ਹਵਾ ਠੰਡੀ ਠੰਡੀ, ਸਾਫ਼ ਸੁਥਰੀ ਹਵਾ, ਤੇ ਬਹੁਤ ਆਨੰਦ ਮਿਲਦਾ ਉਦੋਂ। ਲਓ ਜੀ, ਅੱਜ ਤਾਂ ਡੌਗੀ ਵੀ ਸੈਰ ਤੇ ਨਿਕਲਿਆ ਹੋਇਆ। ਇੱਕ ਆਹ ਡੌਗੀ ਜਾਂਦਾ ਸੈਰ ਤੇ ਨਿਕਲਿਆ ਹੋਇਆ। ਦੇਖ ਲਓ, ਦੇਖ ਲਓ, ਡੌਗੀ ਸੈਰਾਂ ਤੇ ਨਿਕਲੇ ਹੋਏ ਨੇ। JCB machine ਆਉਂਦੀ ਹੈ ਇੱਧਰੋਂ। ਸੋ ਇਹ ਜਿਹੜਾ ਸਵੇਰ ਦਾ ਨਜ਼ਾਰਾ ਜੀ, ਇਹ ਸਵੇਰ ਦੇ ਟਾਈਮ ਹੀ ਮਿਲਦਾ, ਦਿਨੇ ਨਹੀਂ ਮਿਲਦਾ, ਦਿਨੇ ਤਾਂ ਧੁੱਪ ਹੁੰਦੀ ਆ। ਤੇ ਜਿਹੜਾ ਸਵੇਰ ਦੀ ਸੈਰ ਦਾ ਨਜ਼ਾਰਾ ਲੈ ਗਿਆ ਜਿਹੜਾ ਬੰਦਾ, ਤੇ ਉਹ ਪੂਰਾ ਨਜ਼ਾਰੇਦਾਰ ਆ ਜੀ।